ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਪੈਸ਼ਲ ਸੈਸ਼ਨ ਜਿਹੜਾ ਆ ਉਹ 26 ਸਤੰਬਰ ਨੂੰ ਬੁਲਾਇਆ ਸੀਗਾ। ਸਾਡੇ ਮਾਨਯੋਗ ਇਰੀਗੇਸ਼ਨ ਮਿਨਿਸਟਰ ਸ਼੍ਰੀ ਬਰਿੰਦਰ ਗੋਇਲ ਜੀ ਨੇ ਇੱਕ ਸਰਕਾਰੀ ਮਤਾ ਵੀ ਪੇਸ਼ ਕੀਤਾ ਸੀਗਾ, ਜਿਹਦੇ ਤੇ ਬਹਿਸ ਚੱਲ ਰਹੀ ਆ। 26 ਤਰੀਕ ਨੂੰ ਵੀ ਉਹਦੇ ਤੇ ਬਹਿਸ ਚੱਲੀ ਆ, ਅੱਜ ਵੀ ਬਹਿਸ ਹੋਏਗੀ। ਸਾਡੇ ਵੱਖ-ਵੱਖ ਲੈਜਿਸਲੇਟਰਸ ਜਿਹੜੇ ਨੇ ਉਹ ਉਹਦੇ ਵਿੱਚ ਉਹਨਾਂ ਨੇ ਭਾਗ ਲਿਆ। ਆਪੋਜੀਸ਼ਨ ਦੇ ਜਿਹੜੇ ਮੈਂਬਰ ਸੀਗੇ, ਉਹਨਾਂ ਨੇ ਵੀ ਆਪਣੀ ਗੱਲ ਰੱਖੀ, ਸੱਤਾਧਾਰੀ ਧਿਰ ਨੇ ਵੀ ਆਪਣੀ ਗੱਲ ਰੱਖੀ। ਸੋ ਸਾਡਾ ਇਹ ਉਦੇਸ਼ ਇਸ ਸੈਸ਼ਨ ਦਾ ਇਹ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਕਾਰਗਰ ਕੋਈ ਉਚਿਤ ਜਿਹੜੇ ਆ ਪ੍ਰਬੰਧ ਕਰੀਏ ਕਿ ਪੰਜਾਬ ਨੂੰ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਦੀ ਮਾਰ ਤੋਂ ਜਿਹੜਾ ਬਚਾਇਆ ਜਾ ਸਕੇ। ਔਰ ਕੇਂਦਰ ਸਰਕਾਰ ਨੇ ਜਿਹੜੇ ਸਾਨੂੰ 1600 ਕਰੋੜ ਰੁਪਇਆ ਸਾਡੇ ਪ੍ਰਧਾਨ ਮੰਤਰੀ ਸਾਹਿਬ ਅਨਾਉਂਸ ਕਰਕੇ ਗਏ ਸੀਗੇ, ਉਹਦਾ ਕੋਈ ਵੀ ਪੈਸਾ ਅਜੇ ਤੱਕ ਨਹੀਂ ਆਇਆ, ਜਦ ਕਿ ਪੰਜਾਬ ਦੇ ਵਿੱਚ ਨੁਕਸਾਨ ਜਿਹੜਾ ਸੀਗਾ ਉਹ ਹੜ੍ਹਾਂ ਕਾਰਨ ਬਹੁਤ ਜ਼ਿਆਦਾ ਹੈ। ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਵੀ ਫੀਲਡ ਦੇ ਵਿੱਚ ਹੀ ਰਹੇ ਹੋ ਕਿ ਅਨਪ੍ਰੈਸੀਡੈਂਟਡ ਨੇ ਇਹ ਜਿਹੜੇ ਹੜ੍ਹ ਨੇ। ਪਾਣੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ, ਜੇ ਆਪਾਂ 1988 ਦੇ ਹੜ੍ਹ ਨੂੰ ਦੇਖ ਲਈਏ ਤੇ ਉਦੋਂ ਲਗਭਗ 11 ਲੱਖ ਕਿਊਸੈਕ ਪਾਣੀ ਸੀਗਾ, 14 ਲੱਖ ਤੋਂ ਵੱਧ ਪਾਣੀ ਜਿਹੜਾ ਸੀਗਾ ਅਨਐਕਸਪੈਕਟਡ ਆ ਗਿਆ। ਫਿਰ ਵੀ ਸਾਡੇ ਇਰੀਗੇਸ਼ਨ ਵਿਭਾਗ ਨੇ ਔਰ ਸਰਕਾਰ ਨੇ ਪੁਖਤਾ ਪ੍ਰਬੰਧ ਜਿਹੜੇ ਸੀਗੇ ਉਹ ਕੀਤੇ ਸੀਗੇ, ਪਰ ਬਾਰਿਸ਼ ਇੰਨੀ ਜ਼ਿਆਦਾ ਸੀਗੀ, ਪਾਣੀ ਇੰਨਾ ਜ਼ਿਆਦਾ ਸੀਗਾ ਕਿ ਉਹ ਪੂਰੀ ਤਰ੍ਹਾਂ ਜਿਹੜਾ ਕੰਟਰੋਲ ਨਹੀਂ ਹੋ ਸਕਿਆ।
ਪੀਡਬਲਯੂਡੀ ਡਿਪਾਰਟਮੈਂਟ ਨੇ ਕੋਈ ਅਸੈਸਮੈਂਟ ਕੀਤੀ ਹੈ ਕਿ ਕਿੰਨਾ ਨੁਕਸਾਨ ਹੋਇਆ, ਸੜਕਾਂ ਦਾ ਕਿੰਨਾ ਹੈ, ਕਿਹੜੀ ਇਮਾਰਤਾਂ ਦਾ ਕਿੰਨਾ ਨੁਕਸਾਨ ਹੋਇਆ?
ਦੇਖੋ, ਸਾਡੇ ਬਹੁਤ ਜ਼ਿਆਦਾ ਸਕੂਲ, ਬਹੁਤ ਜ਼ਿਆਦਾ ਸਕੂਲਾਂ ਦਾ ਨੁਕਸਾਨ ਹੋਇਆ। ਕੋਈ 8500 ਕਿਲੋਮੀਟਰ ਸੜਕਾਂ ਦਾ ਨੁਕਸਾਨ ਹੋ ਗਿਆ, 2500 ਪੁਲਾਂ ਦਾ ਨੁਕਸਾਨ ਹੋ ਗਿਆ। ਅਸੈਸਮੈਂਟ ਜਿਹੜੀ ਆ ਉਹ ਕੀਤੀ ਆ, ਕੁੱਲ ਨੁਕਸਾਨ ਜਿਹੜਾ ਹੈ ਇਹ 14,000 ਕਰੋੜ ਰੁਪਏ ਤੋਂ ਵੀ ਵੱਧ ਦਾ ਨੁਕਸਾਨ ਆ। ਸੋ ਅਸੀਂ ਬੇਨਤੀ ਵੀ ਕੀਤੀ ਸੀਗੀ ਜਦ ਪ੍ਰਧਾਨ ਮੰਤਰੀ ਸਾਹਿਬ ਆਏ ਸੀਗੇ ਕਿ ਸਾਨੂੰ 20,000 ਕਰੋੜ ਰੁਪਏ ਦਾ ਜਿਹੜਾ ਸਪੈਸ਼ਲ ਪੈਕੇਜ ਆ ਉਹ ਦਿੱਤਾ ਜਾਵੇ, ਪਰ ਉਹਦੇ ਬਾਰੇ ਅਜੇ ਤੱਕ ਵੀ ਕੋਈ ਜਿਹੜੀ ਆ ਕਾਰਵਾਈ ਨਹੀਂ ਪਾਈ ਗਈ।
ETO ਸਾਹਿਬ, ਵਿਧਾਨ ਸਭਾ, ਲੋਕਾਂ ਦੀ ਵਿਧਾਨ ਸਭਾ ਲਗਾਈ ਜਾ ਰਹੀ ਹੈ 37 ਸੈਕਟਰ ਦੇ ਵਿੱਚ ਬੀਜੇਪੀ ਵੱਲੋਂ। ਉਹ ਕਹਿੰਦੇ ਨੇ ਹਿਸਾਬ ਕਿਤਾਬ ਦਿਓ, ਕੈਗ ਦੀ ਰਿਪੋਰਟ ਦੇ ਵਿੱਚ 9000 ਕਰੋੜ ਰੁਪਏ ਦਾ ਜ਼ਿਕਰ ਕੀਤਾ ਗਿਆ, ਕਿੱਥੇ ਹੈਗਾ 9000?
ਦੇਖੋ, ਜਿਹੜੇ